ਪਾਣੀ ਪੀਣ ਤੋਂ ਬਹੁਤ ਮੁਸ਼ਕਲ ਹੋਇਆ। ਹਰੀਜਨ ਵੀਰ ਕਿੱਥੇ ਕਦੋਂ ਦਿਹਾੜੀ ਕਰਨ, ਕਦੋਂ ਬੀਬੀਆਂ ਇਹ ਪਾਣੀ ਢੋਣ, ਕਿਵੇਂ ਬੱਚੇ ਪੜ੍ਹਨ ਉਹ, ਡੰਗਰਾਂ ਦਾ ਬਹੁਤ ਔਖਾ ਪਿਆ ਜੀ। ਬਾਹਰ
ਬੜਾ ਮੁਸ਼ਕਿਲ ਹੈ ਜੀ। ਅਸੀਂ ਜ਼ਿਮੀਂਦਾਰਾਂ ਦੀਆਂ ਮਿੰਨਤਾਂ ਵੀ ਕਰਦੇ, ਫੋਨ ਕਰੀਦੇ ਆ ਜੀ, ਹੈ ਨਾ ਜੀ, ਅਹ ਮੋਟਰਾਂ ਤੋਂ ਟੈਂਕਰ ਲਿਆਉਂਦੇ ਆ, ਉਹ ਕਿੰਨਾ ਕੁ ਚਿਰ ਭਰਾਂਗੇ ਜੀ ਅਸੀਂ ਪਾਣੀ ਟੈਂਕਰਾਂ ਦਾ?
ਪਰੇਸ਼ਾਨੀ ਆ ਰਹੀ ਹੈ ਪਾਣੀ ਦੀ, ਬਹੁਤ ਬੁਰਾ ਹਾਲ ਹੈ ਜੀ ਪਾਣੀ ਦਾ। ਪੀਣ ਯੋਗ ਪਾਣੀ ਹੈ ਜਿਹੜਾ ਉਹ ਡੂੰਘੇ ਪੱਤਣ ਤੇ ਆ।
ਸਾਡਾ ਜਿਹੜਾ ਐਸਸੀ ਭਾਈਚਾਰਾ ਉਹ ਭੁੱਖਾ ਮਰ ਰਿਹਾ, ਉਹਨਾਂ ਦੇ ਡੰਗਰ ਵੱਛਾ ਭੁੱਖਾ ਮਰ ਰਿਹਾ। ਪਰ ਜਿਹੜਾ ਐਮਐਲਏ ਆ ਇੱਥੇ, ਜਿਹੜਾ ਇਹਨਾਂ ਦਾ ਐਮਐਲਏ ਆ, ਉਹ ਵੀ ਰਿਜ਼ਰਵ ਕੋਟੇ ਦੇ ਵਿੱਚੋਂ ਆ। ਜਿਹੜਾ ਇੱਕ ਰਿਜ਼ਰਵ ਕੋਟੇ ਦੇ ਵਿੱਚੋਂ ਐਮਐਲਏ ਆ, ਉਹੀ ਆਪਦੇ ਬੰਦਿਆਂ ਦੀ ਬਾਂਹ ਨਹੀਂ ਫੜ ਰਿਹਾ।
ਪਾਣੀ ਆ ਨਹੀਂ ਰਿਹਾ, ਕਿਉਂ ਨਹੀਂ ਆ ਰਿਹਾ ਜੀ? ਬੜੇ ਪਰੇਸ਼ਾਨ ਹੋ ਕੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਆ ਤੇ ਸਾਡੇ ਤਾਂ ਪਿੰਡ ਦੇ ਜ਼ਮੀਨਾਂ ਜ਼ੀਰੋ ਹੋ ਜਾਣਗੀਆਂ ਜੀ ਜੇ ਆਹੀ ਕੰਮ ਚੱਲਦਾ ਰਿਹਾ। ਮੁੰਡਿਆਂ ਨੂੰ ਰਿਸ਼ਤੇ ਨਹੀਂ ਹੋਣਗੇ ਵੀ ਐਡਾ ਬੁਰਾ ਹਾਲ ਹੋ ਜਾਊਗਾ ਸਾਡੇ ਪਿੰਡ ਦਾ। ਸਾਡੇ ਪਿੰਡ ਨੂੰ ਬਦਨਾਮ ਕਰ ਰਹੇ ਨੇ, ਐਦਾਂ ਦੀ ਕੋਈ ਗੱਲ ਨਹੀਂ ਹੈ ਜੀ। ਬਾਹਰ ਪਾਣੀ ਹੈਗਾ ਪਰ ਸਿਰਫ ਪੀਣ ਲਈ ਪਾਣੀ ਸਾਡੇ ਨਹੀਂ ਹੈਗਾ। ਜਿਹੜੀਆਂ ਇਦਾਂ ਦੀਆਂ ਖਬਰਾਂ ਲਾਉਂਦੇ ਝੂਠੀਆਂ, ਉਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਕਾਫੀ ਦਿਨ ਤੋਂ ਪਰੇਸ਼ਾਨ ਹਾਂ।
ਅਸੀਂ ਆਪਣੇ ਖੇਤਾਂ 'ਚੋਂ ਮੋਟਰਾਂ 'ਚੋਂ ਪਾਣੀ ਭਰ ਕੇ ਲਿਆ ਕੇ ਪੀਂਦੇ ਆ ਤੇ ਪਿੰਡ ਵਿੱਚ ਦੋ ਸੌ ਫੁੱਟ ਤੱਕ ਪਾਣੀ ਹੈਗਾ ਏ, ਉਹ ਥੋੜਾ ਜਿਹਾ ਕੜੱਤਣ ਪਰਾ ਸੋਰਾ ਏ।
ਇੱਕ ਵਿਗਿਆਨੀ ਨੇ ਇੱਕ ਵੱਡੀ ਮਤਲਬ ਕਾਨਫਰੰਸ ਦੇ ਵਿੱਚ ਇਹ ਉਹ ਕੀਤਾ, ਖੁਲਾਸਾ ਕੀਤਾ, ਕਹਿੰਦਾ ਜਿੰਨਾ ਪੰਜ ਫੈਕਟਰੀਆਂ ਇੱਕ ਦਿਨ ਦੇ ਵਿੱਚ ਪਾਣੀ ਖਤਮ ਕਰਦੀਆਂ ਨੇ, ਸਾਰੀ ਦੁਨੀਆ ਸਾਲ ਦੇ ਵਿੱਚ ਓਨਾ ਪਾਣੀ ਪੀਂਦੀ ਆ। ਕਿਸਾਨ ਜ਼ਿੰਮੇਵਾਰ ਨਹੀਂ ਹੈਗਾ। ਤੇਰਾ ਹੀ ਭਾਈਚਾਰਾ, ਤੂੰ ਆਪਦੇ ਭਾਈਚਾਰੇ ਨੂੰ ਭੁੱਖਾ ਮਾਰ ਰਿਹਾ ਇਸ ਪਿੰਡ ਦੇ ਵਿੱਚ, ਲਾਹਨਤ ਆ ਤੇਰੇ ਤੇ। ਮਾੜੀ ਮੋਟੀ ਸ਼ਰਮ ਕਰ, ਆ ਕੇ ਜ਼ਮੀਨੀ ਪੱਧਰ ਤੇ ਇਹਨਾਂ ਦਾ ਜਿਹੜਾ ਇਹ ਬੋਰ ਆ ਉਹ ਠੀਕ ਕਰਾ, ਇਹਨਾਂ ਨੂੰ ਪਾਣੀ ਮੁਹੱਈਆ ਕਰਵਾ।
ਫਤਿਹਗੜ੍ਹ ਸਾਹਿਬ ਦੇ ਪਿੰਡ ਪੱਤੋਂ ਦੇ ਵਿੱਚ ਖੜਾ ਹਾਂ। ਸੋਸ਼ਲ ਮੀਡੀਆ ਤੇ ਵੱਡੀਆਂ ਇਸ ਪਿੰਡ ਦੀਆਂ ਚਰਚਾਵਾਂ ਨੇ ਕਿ ਇਸ ਪਿੰਡ ਦੇ ਵਿੱਚ ਪੀਣ ਵਾਲਾ ਜਿਹੜਾ ਪਾਣੀ ਹੈ ਖਤਮ ਹੋ ਚੁੱਕਾ ਹੈ। ਜ਼ਮੀਨੀ ਹਕੀਕਤ ਕੀ ਹੈ, ਕਿਸ ਤਰੀਕੇ ਦੇ ਨਾਲ ਪਾਣੀ ਖਤਮ ਹੋਇਆ ਹੈ, ਜਾਂ ਫਿਰ ਸੋਸ਼ਲ ਮੀਡੀਆ ਤੇ ਇਸ ਪਿੰਡ ਦੇ ਖਿਲਾਫ, ਪਿੰਡ ਦੇ ਲੋਕਾਂ ਦੇ ਖਿਲਾਫ ਨੈਰੇਟਿਵ ਸਿਰਜਣ ਦੇ ਯਤਨ ਕੀਤੇ ਜਾ ਰਹੇ ਆ। ਪਿੰਡ ਵਾਸੀ ਸਾਡੇ ਨਾਲ ਨੇ, ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜ਼ਮੀਨੀ ਹਾਲਾਤ ਕੀ ਹੈ, ਕੀ ਸੋਚਦੇ ਨੇ ਔਰ ਜਿਹੜੇ ਤਮਾਮ ਸਾਰੇ ਇਹਨਾਂ ਨੂੰ ਫੋਨ ਕਾਲਸ ਆ ਰਹੇ ਨੇ ਜਾਂ ਉਹਨਾਂ ਦਾ ਕਿਤੇ ਨਾ ਕਿਤੇ ਕਿਸ ਸੰਦਰਭ ਦੇ ਵਿੱਚ ਪਿੰਡ ਵਾਲੇ ਸੋਚਦੇ ਨੇ। ਇੱਥੋਂ ਦੇ ਲੋਕ ਹੈਰਾਨ ਪਰੇਸ਼ਾਨ ਵੀ ਨੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਮਾਹੌਲ ਸਿਰਜਿਆ ਜਾ ਰਿਹਾ। ਗੱਲਬਾਤ ਕਰ ਲੈਣੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਜੀ, ਪੱਤੋਂ ਪਿੰਡ ਦੇ ਰਹਿਣ ਵਾਲੇ ਆ।
ਤੇ ਬਾਈ ਜੀ, ਤੁਹਾਡੇ ਪਿੰਡ ਦੇ ਵਿੱਚ ਇਹ ਅਫਵਾਹਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਪਰ ਵੱਡੀਆਂ ਚਰਚਾਵਾਂ ਨੇ ਕਿ ਤੁਹਾਡੇ ਪਿੰਡ ਦੇ ਵਿੱਚੋਂ ਪਾਣੀ ਖਤਮ ਹੋ ਰਿਹਾ ਹੈ ਜੀ।
ਇਹ ਬਿਲਕੁਲ ਅਫਵਾਹ ਏ। ਜਿਹੜਾ ਵਾਟਰ ਸਪਲਾਈ ਵਿਭਾਗ ਦਾ ਬੋਰ ਆ, ਉਹ ਪਿਛਲੇ ਸਾਲ ਜੂਨ ਮਹੀਨੇ ਤੋਂ ਜਵਾਬ ਦੇ ਗਿਆ।
ਹੂੰ
ਅਸੀਂ ਆਪਣੇ ਸੰਬੰਧਿਤ ਐਮ ਐਲ ਏ ਕੋਲ ਐਪਲੀਕੇਸ਼ਨ ਲੈ ਕੇ ਗਏ ਵੀ ਸਾਨੂੰ ਨਵਾਂ ਬੋਰ ਕਰਵਾ ਕੇ ਦਿੱਤਾ, ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ।
ਹੂੰ
ਉਸ ਤੋਂ ਬਾਅਦ ਹੌਲੀ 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 ਉਹ ਬਿਲਕੁਲ ਬੰਦ ਹੋ ਗਿਆ ਅਤੇ ਹੁਣ ਜਿਹੜਾ ਟੂਟੀ ਦਾ ਪਾਣੀ ਆ, ਉਹ ਨਹੀਂ ਆ ਰਿਹਾ ਅਤੇ ਅਸੀਂ ਆਪਣੇ ਖੇਤਾਂ 'ਚੋਂ ਮੋਟਰਾਂ 'ਚੋਂ ਪਾਣੀ ਭਰ ਕੇ ਲਿਆ ਕੇ ਪੀਂਦੇ ਹਾਂ ਅਤੇ ਪਿੰਡ ਵਿੱਚ ਦੋ ਸੌ ਫੁੱਟ ਤੱਕ ਪਾਣੀ ਹੈਗਾ ਏ, ਉਹ ਥੋੜ੍ਹਾ ਜਿਹਾ ਕੜੱਤਣ ਪਰਾ ਸੋਰਾ ਏ, ਬਾਕੀ ਇਹੀ ਜਿਹੀ ਕੋਈ ਗੱਲ ਨਹੀਂ ਵੀ ਪਾਣੀ ਖਤਮ ਹੋ ਗਿਆ।
ਹੂੰ ਹੂੰ ਕੱਲਾ ਇਸੇ ਪਿੰਡ ਇਸੇ ਪਿੰਡ ਦਾ ਪਾਣੀ ਜਿਹੜਾ ਦੋ ਸੌ ਫੁੱਟ ਤੱਕ ਕੌੜਾ ਹੈ?
ਸਾਡੇ ਇਸੇ ਪਿੰਡ ਦਾ ਹੀ ਪਾਣੀ ਆ ਜਿਹੜਾ ਡੇਢ ਸੌ ਤੋਂ ਦੋ ਸੌ ਤੱਕ ਕੌੜਾ ਹੈ, ਸੋਰੇ ਵਾਲਾ ਪਾਣੀ ਆ, ਅਤੇ ਬਾਕੀ ਹੋਰ ਲਾਗ ਲਾਗ ਦੇ ਪਿੰਡਾਂ ਦਾ ਬਿਲਕੁਲ ਠੀਕ ਆ ਜੀ।
ਹੂੰ ਹੂੰ ਆ ਜਿਸ ਤਰੀਕੇ ਦੇ ਨਾਲ ਤੁਹਾਡੇ ਪਿੰਡ ਦੇ ਖਿਲਾਫ ਸੋਸ਼ਲ ਮੀਡੀਆ ਤੇ ਵੱਡੀ ਚਰਚਾ ਇਹ ਹੈ ਕਿ ਇਸ ਪਿੰਡ ਦੇ ਵਿੱਚੋਂ ਪਾਣੀ ਖਤਮ ਹੋ ਗਿਆ ਹੈ, ਤਾਂ ਇਹਦੇ ਬਾਬਤ ਤੋਂ ਬਹੁਤ ਸਾਰੇ ਲੋਕਾਂ ਦੇ ਤੁਹਾਨੂੰ ਬਾਹਰ ਅੰਦਰ ਤੋਂ ਫੋਨ ਵੀ ਆ ਰਹੇ ਹੋਣਗੇ।
ਬਹੁਤ ਫੋਨ ਕਾਲ ਆ ਰਹੀ ਨੇ ਜੀ। ਬਹੁਤ ਸ਼ਰਮ ਵਾਲੀ ਗੱਲ ਆ ਸਰਕਾਰਾਂ ਦੀ, ਜਿਨ੍ਹਾਂ ਨੇ ਸਾਡੇ ਪਾਣੀ ਵੱਲ ਬਿਲਕੁਲ ਹੀ ਧਿਆਨ ਨਹੀਂ ਦਿੱਤਾ।
ਹੂੰ
ਸਾਨੂੰ ਇੱਕ ਡੇਢ ਸਾਲ ਤੋਂ ਲਗਾਤਾਰ ਘੁੰਮ ਰਿਹਾ ਚੀਜ਼ ਬਾਰੇ। ਅਸੀਂ ਸਾਡੀ ਜ਼ਮੀਨ ਦਾ ਪੈਸਾ ਚਾਰ ਕਰੋੜ ਰੁਪਈਆ ਪਿਆ, ਜਿਹੜੀ ਸੜਕ ਲੰਘੀ ਹੈ ਜੀ ਭਾਰਤਮਾਲਾ, ਉਹਦੇ ਵਿੱਚੋਂ ਵੀ ਸਾਨੂੰ ਕੁਝ ਨਹੀਂ ਦਿੱਤਾ।
ਹੂੰ
ਫਿਰ ਅਸੀਂ ਖੁਦ ਵੀ ਬੋਰ ਕਰਾਉਣ ਨੂੰ ਤਿਆਰ ਹਾਂ ਵੀ ਅਸੀਂ ਜ਼ਿਮੀਂਦਾਰ ਪੈਸੇ ਇਕੱਠੇ ਕਰਕੇ ਖੁਦ ਬੋਰ ਕਰਾ ਲੈਂਦੇ ਹਾਂ, ਵੀ ਸਾਨੂੰ ਬੋਰ ਤਾਂ ਕਰਾਉਣ ਦਿੱਤਾ ਜਾਵੇ, ਉਹ ਵੀ ਨਹੀਂ ਕਰਵਾਉਣ ਦੇ ਰਹੇ ਜੀ।
ਹੂੰ ਹੂੰ
ਪਾਣੀ ਪੀਣ ਤੋਂ ਬਹੁਤ ਮੁਸ਼ਕਲ ਹੋਇਆ। ਹਰੀਜਨ ਵੀਰ ਕਿੱਥੇ ਕਦੋਂ ਦਿਹਾੜੀ ਕਰਨ, ਕਦੋਂ ਬੀਬੀਆਂ ਇਹ ਪਾਣੀ ਢੋਣ, ਕਿਵੇਂ ਬੱਚੇ ਪਾਲਣ ਉਹ।
ਹੂੰ
ਡੰਗਰਾਂ ਦਾ ਬਹੁਤ ਔਖਾ ਪਿਆ ਜੀ। ਬਾਹਰ ਪਾਣੀ ਸਾਫ਼ ਆ ਤੇ ਟੈਂਕਰਾਂ ਰਾਹੀਂ ਜਾਂ ਢੋਲੀਆਂ ਰਾਹੀਂ ਪਾਣੀ ਲੋਕ ਢੋਂਦੇ ਨੇ ਜੀ।
ਹੂੰ
ਕੋਈ ਸੁਣਵਾਈ, ਕਿਤੇ ਸੁਣਵਾਈ ਨਹੀਂ ਹੋਈ ਜੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਇਨਕਲਾਬ ਪਾਰਟੀ ਦੇ ਐਮਐਲਏ ਸੱਤਾ ਦੇ ਵਿੱਚ ਨੇ, ਉਹਨਾਂ ਦੇ ਪਾਸ ਗਏ ਹੋ, ਜਾ ਕੇ ਦੱਸੀਏ ਪਿੰਡ ਦੀ ਚੁਣੌਤੀ?
ਹਾਂਜੀ ਹਾਂਜੀ ਗਏ ਆ, ਸਾਡਾ ਕੋਈ ਦੱਸਿਆ ਹੋਇਆ, ਪ- ਇਹ ਪ੍ਰਪੋਜ਼ਲ ਵੀ ਪਾਸ ਹੋਈ ਵੀ ਸਾਡੀ ਟੈਂਕੀ ਦੀ, ਕੋਈ ਗੌਰ ਨਹੀਂ ਕੀਤੀ ਜਾ ਰਹੀ ਹੈ ਸਾਡੇ ਮ, ਪਾਣੀ ਤੇ, ਕੋਈ ਸੁਣਵਾਈ ਨਹੀਂ ਕੀਤੀ ਜੀ।
ਹੂੰ ਹੂੰ ਹੂੰ
ਅਸੀਂ ਵੋ- ਵੋਟਾਂ ਦਾ ਬਾਈਕਾਟ ਕੀਤਾ ਸੀ, ਦੋ ਚਾਰ ਦਿਨ ਪਾਣੀ ਜ਼ਰੂਰ ਆਇਆ ਸਾਡੇ ਨਹਿਰੀ ਪਾਣੀ, ਮੁੜ ਕੇ ਫੇਰ ਬੰਦ ਆ, ਕਦੇ ਆ ਗਿਆ ਕਦੇ ਨਾ ਆ ਗਿਆ।
ਹੂੰ
ਸਾਰਾ ਦਿਨ ਪਿੰਡ ਤੋਂ ਕਾਲ ਖੜਕੀ ਜਾਂਦੀ ਵੀ ਪਾਣੀ ਆ ਨਹੀਂ ਰਿਹਾ, ਕਿਉਂ ਨਹੀਂ ਆ ਰਿਹਾ ਜੀ। ਬੜੇ ਪਰੇਸ਼ਾਨ ਹੋ ਕੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਆ ਤੇ ਸਾਡੇ ਤਾਂ ਪਿੰਡ ਦੇ ਜ਼ਮੀਨਾਂ ਜ਼ੀਰੋ ਹੋ ਜਾਣਗੀਆਂ ਜੀ ਜੇ ਆਹੀ ਕੰਮ ਚੱਲਦਾ ਰਿਹਾ। ਮੁੰਡਿਆਂ ਨੂੰ ਰਿਸ਼ਤੇ ਨਹੀਂ ਹੋਣਗੇ, ਵੀ ਐਡਾ ਬੁਰਾ ਹਾਲ ਹੋ ਜਾਊਗਾ ਸਾਡੇ ਪਿੰਡ ਦਾ। ਇਹ ਲੋਕ ਬਦਨਾਮ ਕਰਨ ਲੱਗੇ ਨੇ ਸਾਡੇ ਪਿੰਡ ਨੂੰ ਜੀ।
ਸੋਸ਼ਲ ਮੀਡੀਆ ਤੇ ਤੇ ਕੁਝ ਲੋਕਾਂ ਦੇ ਵੱਲੋਂ ਇਹ ਕਮੈਂਟ ਕੀਤੇ ਜਾ ਰਿਹਾ ਕਿ ਇਸ ਪਿੰਡ ਦੇ ਲੋਕ ਕੁਝ ਦਿਨਾਂ ਤੱਕ ਆਪਣੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਦੂਜੇ ਪਾਸੇ ਨੂੰ ਚਲੇ ਜਾਣਗੇ ਤੇ ਇਹਨਾਂ ਦੇ ਸਾਹਮਣੇ ਬਹੁਤ ਵੱਡਾ ਸੰਕਟ ਹੈ। ਤੇ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਤੁਸੀਂ ਸੁਣਦੇ ਹੋ, ਫਿਰ ਬੀਤਦਾ ਕੀ ਹੈ ਮਨ ਤੇ?
ਬਹੁਤ ਮਾੜੀ ਗੱਲ ਹੈ ਜੀ, ਜਿਹੜੀਆਂ ਇਦਾਂ ਦੀਆਂ ਖਬਰਾਂ ਲਾਉਂਦੇ ਝੂਠੀਆਂ, ਉਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਕਾਫੀ ਦਿਨ ਤੋਂ ਪਰੇਸ਼ਾਨ ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ, ਉਹਨਾਂ ਦੀ ਝੂਠੀਆਂ ਖਬਰਾਂ ਫੈਲਾ ਰਹੇ ਨੇ, ਸਾਡੇ ਪਿੰਡ ਨੂੰ ਬਦਨਾਮ ਕਰ ਰਹੇ ਨੇ। ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਬਾਹਰ ਪਾਣੀ ਹੈਗਾ, ਪਰ ਸਿਰਫ ਪੀਣ ਲਈ ਪਾਣੀ ਸਾਡੇ ਨਹੀਂ ਹੈਗਾ ਜਿਹੜਾ ਬੋਰ ਕਰਾਉਣਾ, ਜੋ ਸਰਕਾਰਾਂ ਦੀ ਜੋ ਸਰਕਾਰਾਂ ਨੇ ਕਰਵਾਉਣਾ ਹੈ ਨਾ, ਸਾਨੂੰ ਕਰਵਾਉਣਾ ਨਹੀਂ ਹੈ ਜੀ।
ਹੂੰ ਹੂੰ
ਇਹ ਪਿੰਡ ਦੇ ਲੋਕ ਨੇ ਸਾਰੇ ਇਹੀ ਜਿਹੀ ਗੱਲ ਤੋਂ ਪਰੇਸ਼ਾਨ ਆ। ਸਾਨੂੰ ਡੇਢ ਦੋ ਮਹੀਨੇ ਆਹੀ ਕੰਮ ਤੇ ਚੱਲਦੇ ਨੂੰ ਹੋ ਗਿਆ ਜੀ, ਕੋਈ ਸੁਣਵਾਈ ਨਹੀਂ ਹੈ ਇੱਥੇ।
ਹੂੰ ਹੂੰ ਇਧਰਲੇ ਪਾਸੇ ਭੈਣਾਂ ਵੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ ਜੀ?
ਜਸਵੰਤ ਕੌਰ ਹੈ ਜੀ। ਮੈਨੂੰ ਤਾਂ ਹੋ ਗਏ ਵੀਹ ਬਾਈ ਸਾਲ ਹੋ ਗਏ ਵਿਆਹ ਹੋਏ ਨੂੰ।
ਤੇ ਕੀ ਕੀ ਲੱਗਦਾ ਹੈ ਜੀ ਪਾਣੀ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਫਤਿਹਗੜ੍ਹ ਸਾਹਿਬ ਦੇ ਪੱਤੋਂ ਪਿੰਡ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹ ਗੱਲ ਚਰਚਾ ਦੇ ਵਿੱਚ ਲਿਆਂਦੀ ਜਾ ਰਹੀ ਹੈ ਕਿ ਇਸ ਪਿੰਡ ਦੇ ਵਿੱਚ ਪੀਣ ਵਾਲਾ ਪਾਣੀ ਖਤਮ ਹੋ ਗਿਆ ਜੀ?
ਪਾਣੀ ਤਾਂ ਸਰ ਜੀ ਦੇਖੋ ਜੀ, ਇਹ ਨਾ ਸਾਡਾ ਜਿਹੜਾ ਬੋਰ ਹੈ ਟੈਂਕੀ ਵਾਲਾ, ਉਹ ਖਰਾਬ ਹੋ ਚੁੱਕਿਆ ਜੀ।
ਹੂੰ
ਕਈ ਸਾਲਾਂ ਤੋਂ ਪਰੇਸ਼ਾਨੀ ਆ ਰਹੀ ਹੈ। ਚਲੋ ਸਰਪੰਚ ਸਾਹਿਬ ਠੀਕ ਕਰਵਾ ਦਿੰਦੇ ਸੀ ਹੈ ਨਾ, ਪਰ ਇਸ ਵਾਰ ਤਾਂ ਬਿਲਕੁਲ ਖਤਮ ਹੋ ਗਿਆ ਹੈ। ਤੇ ਸਾਨੂੰ ਕਹਿੰਦੇ ਕਿ ਨਹਿਰੀ ਪਾਣੀ ਆ ਰਿਹਾ, ਨਹਿਰੀ ਪਾਣੀ ਕਦੇ ਆ ਜਾਂਦਾ ਤੇ ਕਦੇ ਨਹੀਂ ਵੀ ਆਉਂਦਾ। ਅਸੀਂ ਤਾਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਜੀ ਕਿ ਬਹੁਤ ਔਖਾ ਹੋਇਆ ਵਾ ਸਾਡੇ ਪਿੰਡਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ ਪਾਣੀ ਦਾ।
ਹੁਣ ਤੇ ਵੋਟਾਂ ਸੀ ਇੱਕ, ਤੇ ਵੋਟਾਂ ਮੰਗਣ ਵਾਸਤੇ ਪਿੰਡ ਦੇ ਵਿੱਚ ਲੀਡਰ ਨਹੀਂ ਆਇਆ ਕਿਸੇ ਪਾਰਟੀ ਦਾ ਕੋਈ?
ਆਏ ਆ ਜੀ, ਲੀਡਰ ਵੀ ਆਏ ਆ, ਵਾਅਦੇ ਵੀ ਕਰਕੇ ਗਏ ਆ ਸਾਨੂੰ ਵੀ ਅਸੀਂ ਬੋਰ ਪੱਚੀ ਅਪ੍ਰੈਲ ਨੂੰ ਕਿਹਾ ਸੀ ਉਹਨਾਂ ਨੇ ਵੀ ਅਸੀਂ ਬੋਰ ਕਰਵਾਉਣਾ ਸ਼ੁਰੂ ਕਰ ਦਾਂਗੇ, ਪਰ ਕੋਈ ਮਸਲਾ ਹੱਲ ਨਹੀਂ ਜੀ ਹੋਇਆ ਹੈਗਾ ਹੁਣ ਤੱਕ। ਵੋਟਾਂ ਵੀ ਪੈ ਚੁੱਕੀਆਂ, ਸਾਰਾ ਕੁਝ ਹੋ ਗਿਆ, ਅਸੀਂ ਵੋਟਾਂ ਵੀ ਪਾਈਆਂ, ਪਰ ਦੋ ਤਿੰਨ ਦਿਨ ਪਾਣੀ ਛੱਡਿਆ ਉਹਨੇ ਨਹਿਰੀ, ਹੁਣ ਫੇਰ ਉਹੀ ਹਾਲ ਹੈ ਜੀ।
ਹੂੰ ਹੂੰ ਹੁਣ ਫਿਰ ਫਿਰ ਛੋਟੇ ਛੋਟੇ ਬੱਚੇ ਨੇ, ਪਰਿਵਾਰ ਹੈ, ਇੱਥੇ ਪਸ਼ੂ ਵੀ ਰੱਖੇ ਹੋਏ ਆ, ਖੇਤੀ ਵੀ ਆ, ਫਿਰ ਪਰਿਵਾਰਾਂ ਦਾ ਗੁਜ਼ਰਾਨ ਕਿਸ ਤਰੀਕੇ ਦੇ ਨਾਲ ਚੱਲਦਾ ਛੋਟੇ ਬੱਚਿਆਂ ਦਾ?
ਕਦੇ ਬੜਾ ਮੁਸ਼ਕਿਲ ਹੈ ਜੀ। ਅਸੀਂ ਜ਼ਿਮੀਂਦਾਰਾਂ ਦੀਆਂ ਮਿੰਨਤਾਂ ਵੀ ਕਰਦੇ, ਫੋਨ ਕਰੀਦੇ ਆ ਜੀ ਹੈ ਨਾ ਜੀ, ਮੋਟਰਾਂ ਤੋਂ ਟੈਂਕਰ ਲਿਆਉਂਦੇ ਆ, ਉਹ ਕਿੰਨਾ ਕੁ ਚਿਰ ਭਰਾਂਗੇ ਜੀ ਅਸੀਂ ਪਾਣੀ ਟੈਂਕਰਾਂ ਦਾ?
ਹੂੰ ਹੂੰ
ਇੱਕ ਇੱਕ ਟੈਂਕਰ 'ਚ ਕਿੰਨਾ ਕੁ ਪਾਣੀ ਆਉਂਦਾ ਏ? ਤੇ ਘਰਾਂ ਵਿੱਚ ਵੀ ਇੰਨੇ ਕੁ ਬਰਤਨ ਕਿੰਨੇ ਕੁ ਹੁੰਦੇ ਕਿ ਅਗਲਾ ਪਾਣੀ ਕਿੰਨਾ ਕੁ ਇਕੱਠਾ ਕਰ ਸਕਦਾ ਉਹ ਘਰੇ, ਹੈ ਨਾ ਜੀ।
ਹੂੰ
ਤੇ ਹੁਣ ਬੱਚਿਆਂ ਦਾ ਪਾਲਣ ਪੋਸ਼ਣ ਦੇਖ ਲਓ ਵੀ ਕਿੱਦਾਂ ਏ, ਵੀ ਅਸੀਂ ਨਹਿਰਾਂ ਜਾਂ ਇੱਥੋਂ ਮੋਟਰਾਂ ਤੋਂ ਕੁਛ ਨਾ ਕੁਛ ਥੋੜ੍ਹਾ ਬਹੁਤਾ ਪਾਣੀ ਲੈ ਕੇ ਆਪਣਾ ਗੁਜ਼ਾਰਾ ਕਰਦੇ ਹਾਂ ਜੀ।
ਹੂੰ ਅਬ ਹੂੰ
ਹਾਂਜੀ, ਅਸੀਂ ਮਨਰੇਗਾ 'ਚ ਵੀ ਜਾਂਦੇ ਆ ਜੀ। ਮਨਰੇਗਾ 'ਚ ਦੇਖ ਲਓ ਹੁਣ ਇਹ ਸਾਡਾ ਟੂਟੀ ਦਾ ਪਾਣੀ ਕਦੇ ਬਾਰਾਂ ਵਜੇ, ਕਦੇ ਚਾਰ ਵਜੇ, ਕਿਉਂਕਿ ਉੱਥੇ ਤਾਂ ਅੱਠ ਵਜੇ ਤੋਂ ਜਾ ਕੇ ਇੱਕ ਵਜੇ ਛੁੱਟੀ ਹੋਣੀ ਆ ਤੇ ਦੋ ਤੋਂ ਪੰਜ ਹੋਣੀ, ਫਿਰ ਅਸੀਂ ਕਿਸ ਟਾਈਮ ਪਾਣੀ ਭਰੀਏ ਜੀ?
ਹੂੰ ਹੂੰ
ਉੱਥੇ ਵੀ ਸਖਤਾਈ ਹੋਈ ਵੀ ਨਰੇਗਾ 'ਚ ਵੀ, ਉਹ ਵੀ ਸਾਨੂੰ ਘਰੇ ਨਹੀਂ ਜੀ ਆਉਣ ਜਾਣ ਦਿੰਦੇ ਹੈਗੇ ਕਿ ਅਸੀਂ ਘਰੇ ਜਾ ਕੇ ਥੋੜ੍ਹੀ ਕੰਮ ਕਰੂੰਗੇ ਜੀ ਡਿਊਟੀ ਤੇ ਟਾਈਮ।
ਹੂੰ ਹੂੰ ਜੀ ਜੀ ਹਾਂ ਬਿਲਕੁਲ, ਇੱਧਰ ਵੀ ਪਿੰਡ ਦੇ ਨਾਲ ਜੁੜੇ ਹੋਏ ਪਤਵੰਤੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਰਿੰਦਰ ਸਿੰਘ ਨਾਮ ਹੈ ਜੀ।
ਸੁਰਿੰਦਰ ਸਿੰਘ ਜੀ, ਤੁਸੀਂ ਕਿੰਨੇ ਸਾਲ ਤੋਂ ਇੱਥੇ ਰਹਿ ਰਹੇ ਹੋ ਜੀ?
ਸਾਡੀ ਤਾਂ ਜੀ ਉਮਰ ਹੁਣ ਹੋ ਗਈ ਹੈ ਸੱਤਰ ਸਾਲ ਹੋ ਗਏ ਉਮਰ।
ਆ ਜਿਹੜੀ ਪਹਿਲੀ ਵੱਡੀ ਚੁਣੌਤੀ ਬਣੀ ਹੈ ਸੋਸ਼ਲ ਮੀਡੀਆ ਤੇ, ਤੁਹਾਡੇ ਪਿੰਡ ਦਾ ਨਾਮ ਪੂਰੀ ਚਰਚਾ ਦੇ ਵਿੱਚ ਹੈ, ਪਹਿਲੀ ਵਾਰੀ ਹੋਇਆ ਜਾਂ ਪਹਿਲਾਂ ਵੀ ਇਸ ਤੋਂ ਇਸ ਤਰ੍ਹਾਂ ਦੀ ਚੁਣੌਤੀ ਆਈ ਸੀਗੀ?
ਨਹੀਂ ਜੀ, ਪਹਿਲਾਂ ਕੋਈ ਚੁਣੌਤੀ ਨਹੀਂ ਆਈ, ਪਾਣੀ ਮੁੱਕਿਆ ਨਹੀਂ ਜੀ ਪਿੰਡ ਦੇ ਵਿੱਚ ਬਿਲਕੁਲ ਵੀ।
ਹੂੰ
ਜਿਹੜਾ ਸਰਕਾਰੀ ਬੋਰ ਸੀਗਾ ਉਹ ਦੋ ਸਾਲ ਤੋਂ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਇਹ ਕਿਸੇ ਦਿਨ ਖੜੂਗਾ, ਤੇ ਹੁਣ ਆ ਕੇ ਉਹ ਬੋਰ ਖੜ ਗਿਆ ਤੇ ਸਾਨੂੰ ਪਰੇਸ਼ਾਨੀ ਆ ਗਈ ਪਾਣੀ ਦੀ।
ਹੂੰ
ਬਾਕੀ ਜਿਹੜਾ ਸਾਡਾ ਦੋ ਸੌ ਫੁੱਟ ਵਾਲੇ ਲੈਵਲ ਤੇ ਪਾਣੀ ਆ ਉਹ ਪੀਣ ਯੋਗ ਨਹੀਂ ਹੈ, ਉਹਦੇ 'ਚ ਸ਼ੋਰ ਹੈ।
ਹੂੰ
ਇਸ ਕਰਕੇ ਸਾਨੂੰ ਹੁਣ ਆਹ ਸਰਕਾਰੀ ਬੋਰ ਬਿਲਕੁਲ ਡੈੱਡ ਹੋ ਗਿਆ, ਇਸ ਕਰਕੇ ਸਾਨੂੰ ਪਰੇਸ਼ਾਨੀ ਆ ਰਹੀ ਹੈ ਪਾਣੀ ਦੀ। ਬਹੁਤ ਬੁਰਾ ਹਾਲ ਆ ਜੀ ਪਾਣੀ ਦਾ, ਪੀਣ ਯੋਗ ਪਾਣੀ ਹੈ ਜਿਹੜਾ ਉਹ ਡੂੰਘੇ ਪੱਤਣ ਤੇ ਆ।
ਕਿੰਨੇ ਕੁ ਸਮੇਂ ਤੋਂ ਇਹ ਚੁਣੌਤੀ ਹੈ ਪਿੰਡ ਦੇ ਸਾਹਮਣੇ?
ਇਹ ਜੀ ਡੇ- ਡੇਢ ਸਾਲ ਹੋ ਗਿਆ ਜੀ, ਲਿਖ ਕੇ ਵੀ ਦਿੱਤਾ, ਸਾਰਾ
ਹੂੰ
ਅੱਠ ਅੱਠ ਜੂਨ ਨੂੰ ਆਪਾਂ ਹੈਪੀ ਕੋਲ ਗਏ ਸੀ, ਐਮਐਲਏ ਕੋਲ ਐਪਲੀਕੇਸ਼ਨ ਲੈ ਕੇ,
ਕੁਝ ਕਰਿਆ।
ਹੂੰ
ਹਾਂਜੀ, ਅੱਠ ਜੂਨ ਨੂੰ ਜੀ ਗਏ ਸੀਗੇ ਹੈਪੀ ਐਮਐਲਏ ਕੋਲ
ਅੱਠ ਜੂਨ ਦੋ ਹਜ਼ਾਰ ਤੇਈ।
ਹੂੰ
ਤੇ ਵਾਅਦੇ ਕਰੇ ਆ, ਤੇ ਹੁਣ ਵੋਟਾਂ ਤੋਂ ਪਹਿਲਾਂ ਵੀ ਆ ਕੇ ਗਿਆ ਜੀ, ਉਰੇ ਹੀ ਖੜ ਕੇ ਕਹਿ ਕੇ ਗਿਆ ਵੀ ਪੱਚੀ ਅਪ੍ਰੈਲ ਨੂੰ ਮੈਂ ਤੁਹਾਡਾ ਬੋਰ ਕਰਾ ਦੂੰਗਾ, ਪਰ ਨਹੀਂ, ਬਿਲਕੁਲ ਆਇਆ ਨਹੀਂ ਮੁੜ ਕੇ ਜੀ, ਫੋਨ ਵੀ ਨਹੀਂ ਚੱਕਿਆ ਉਹਨੇ।
ਹਾਂ ਬਿਲਕੁਲ, ਇੱਥੇ ਖੜ ਕੇ ਵਾਅਦਾ ਕਰਕੇ ਗਏ।
ਐਮਐਲਏ ਸਾਹਿਬ ਵਾਅਦਾ ਤੇ ਕਰ ਗਏ, ਫਿਰ ਉਹਨਾਂ ਨੂੰ ਪਤਾ ਨਹੀਂ ਕਿ ਪਿੰਡ ਦੇ ਵਿੱਚ ਫੇਰ ਆਉਣਾ ਪੈਣਾ ਤੇ ਫੇਰ ਵੋਟਾਂ ਮੰਗਣੀਆਂ ਪੈਣੀਆਂ ਇਹਨਾਂ ਲੋਕਾਂ ਕੋਲੋਂ।
ਉਹ ਉਹਨਾਂ ਨੂੰ ਪਤਾ ਹੋਊਗਾ ਜੀ ਹੁਣ ਵੋਟਾਂ ਮੰਗਣ ਆਊਗਾ ਕਿ ਜਾਂ ਨਹੀਂ ਆਊਗਾ।
ਹੂੰ
ਸਾਡੇ ਵੜਦੇ ਹੀ ਨਹੀਂ ਪਿੰਡ 'ਚ।
ਅਸੀਂ ਥੋੜ੍ਹਾ ਹੁਣ ਪਾਣੀ ਵੋਟਾਂ ਪਾਉਂਗੇ ਜੀ ਉਹਨੂੰ, ਜਾਂ ਸਾਡੀ ਸੁਣਾਈ ਉਹ ਨਹੀਂ ਕਰ ਰਿਹਾ ਉਹ।
ਕੀ ਕਹਿਣਾ ਚਾਹੋਗੇ?
ਸਾਡੇ ਉਰੇ ਟੈਂਕੀ ਦਾ ਹੀ ਬੋਰ ਖਰਾਬ ਹੋਇਆ ਜੀ, ਪਾਣੀ ਦਾ ਹੋਰ ਕੋਈ ਮੁੱਦਾ ਨਹੀਂ ਹੈਗਾ।
ਹੂੰ
ਸਾਡੇ ਨਾ ਪਿੰਡ ਦੀ ਉਰੇ ਸਾਮਲਾਟ ਜ਼ਮੀਨ ਆ ਜੀ, ਉਹਦਾ ਪੈਸਾ ਵੀ ਪਿਆ, ਮੇਰੇ ਵੀਰ ਨੇ ਦੱਸਿਆ, ਉਹਦੇ 'ਚੋਂ ਵੀ ਨਹੀਂ ਕੋਈ ਪੈਸਾ ਲਾ ਰਹੇ।
ਹੂੰ ਹੂੰ
ਹੁਣ ਇਹਨਾਂ ਨੇ ਜ਼ੋਰ ਦਿੱਤਾ ਵਾ ਵੀ ਸਾਮਲਾਟ ਜ਼ਮੀਨ ਦੀ ਅਸੀਂ ਬੋਲੀ ਕਰਕੇ ਫੇਰ ਬੋਰ ਕਰਾਉਂਗੇ, ਜਾਂ ਸਾਡਾ ਅਸਲ ਪੈਸਾ ਪਿਆ ਉਹਦੇ ਨਾਲ ਕਿਉਂ ਨਹੀਂ ਕਰਾਉਂਦੇ?
ਹੂੰ ਹੂੰ
ਹੁਣ ਇਹ ਪਿੰਡ ਵਾਲੇ ਨੇ ਸਾਰਿਆਂ ਨੇ ਸਲਾਹ ਕਰੀ ਵੀ ਅਸੀਂ ਬੋਲੀ ਉਹਨਾਂ ਚਿਰ ਨਹੀਂ ਹੋਣ ਦੇਣੀ ਜਿੰਨਾ ਚਿਰ ਸਾਡੇ ਬੋਰ ਨਹੀਂ ਹੁੰਦਾ, ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ।
ਉਹ ਜਿਹੜਾ ਪੈਸਾ ਲਾਉਣਾ ਕਿੰਨੇ ਆ ਉਹ?
ਉਹ ਲਾਉਣਾ ਸਾਰਾ ਇਹ ਸਰਕਾਰ ਨੇ ਲਾਉਣਾ ਜੀ, ਐਮ ਐਲ ਏ ਸਾਹਿਬ ਦੀ ਹੋਵੇ ਇਜਾਜ਼ਤ, ਬੋਰ ਕਿਵੇਂ ਨਹੀਂ ਹੋਊਗਾ?
ਪੰਚਾਇਤ ਦੇ ਕੋਲੇ ਕੋਈ ਪਾਵਰ ਨਹੀਂ ਹੁੰਦੀ ਜੀ।
ਪੰਚਾਇਤ ਦੇ ਹੁਣ ਚੋਣ ਜਾਬਤਾ ਲੱਗਿਆ ਵਾ ਜੀ, ਪੰਚਾਇਤ ਕੋਲ ਹੁਣ ਕੋਈ ਪਾਵਰ ਨਹੀਂ ਹੈ ਜੀ।
ਹੂੰ
ਤਿੰਨ ਖਾਤੇ ਖੁਲਵਾਏ ਆ, ਸਾਡੇ ਕਿਸੇ ਖਾਤੇ 'ਚ ਪੈਸਾ ਨਹੀਂ ਪਿਆ। ਜੋ ਇੰਨਾ ਪੈਸਾ ਚਾਰ ਕਰੋੜ ਮਿਲਿਆ, ਇਹ ਉਹ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਪਿਆ ਪੈਸਾ, ਕਿੱਥੇ ਨਹੀਂ।
ਸਰ, ਉਹਨਾਂ ਨੇ ਆਪਣਾ ਬਣਦਾ ਕਮਿਸ਼ਨ ਸੱਤਰ ਲੱਖ ਰੁਪਈਆ ਕੱਟ ਲਿਆ ਵਿੱਚੋਂ, ਸਾਡੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ।
ਹਾਂ,
ਕਿਹਨਾਂ ਨੇ ਕੱਟਿਆ ਜੀ?
ਮਹਿਕਮੇ ਵਾਲਿਓ ਨੇ, ਵੀਡੀਓ ਨੇ, ਮਤਲਬ ਸਾਨੂੰ ਇਹ ਗੱਲ ਕਹੀ ਸੀ ਵੀਡੀਓ ਦਫ਼ਤਰ ਤੋਂ, ਉਹਨਾਂ ਨੇ ਆਪਣਾ ਜਿਹੜਾ ਸੱਤਰ ਪੈਂਹਠ ਸੱਤਰ ਲੱਖ ਦੇ ਕਰੀਬ ਸੀ ਉਹ ਕੱਟ ਲਿਆ, ਸਾਡੇ ਕੋਲ ਜਿਹੜੀ ਬਾਕੀ ਪੇਮੈਂਟ ਸੀ ਉਹ ਨਹੀਂ ਆਈ।
ਵੀਡੀਓ ਦਫ਼ਤਰ ਤੋਂ ਜੇ ਵੀਡੀਓ ਸਾਹਿਬ ਨੂੰ ਪੁੱਛ
ਤੇ ਹੁਣ ਤੱਕ ਇੱਕ ਸਾਲ ਹੋ ਗਿਆ ਪੇਮੈਂਟ ਪਈ ਨੂੰ, ਘੱਟੋ ਘੱਟ ਵੀ ਦੋ ਲੱਖ ਦਸ ਹਜ਼ਾਰ ਮਹੀਨੇ ਦਾ ਵਿਆਜ ਬਣਦਾ, ਚੌਵੀ ਲੱਖ ਵਿਆਜ ਬਣਦਾ ਹੈ। ਸਾਡੇ ਪਰ ਪਿੰਡ ਪਰ ਵਿਆਜ ਵਾਲਾ ਪੈਸਾ ਵੀ ਨਹੀਂ ਲਾ ਰਹੇ।
ਨਾ ਤਾਂ ਉਹ ਪੈਸਾ ਵੀਡੀਓ ਸਾਹਿਬ ਦੇ ਖਾਤੇ 'ਚ ਆ, ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ ਪੈਸਾ, ਅਸੀਂ ਪਹੁੰਚ ਕਰੀ ਜ਼ਿਆਦਾ, ਕਹਿੰਦਾ ਮੇਰੇ ਤਾਂ ਖਾਤੇ 'ਚ ਪੈਸੇ ਹੀ ਨਹੀਂ ਹੈਗੇ। ਉਹ ਉਹ ਗਿਆ ਕਿੱਥੇ ਜੀ? ਪਿੰਡ ਪੰਚਾਇਤ ਦੇ ਖਾਤੇ 'ਚ ਨਹੀਂ ਕੋਈ ਰੁਪਈਆ ਹੈਗਾ ਉਹ।
ਤੇ ਸਾਨੂੰ ਡਾਟਾ ਕੱਢ ਕੇ
ਇਹ ਜਿਹੜਾ
ਇਹ ਸਾਨੂੰ ਦੱਸਿਆ ਜਾਵੇ ਵੀ ਇਹ ਸਾਡਾ ਪੈਸਾ ਗਿਆ ਕਿੱਥੇ।
ਦੱਸਣ ਕਿੱਥੇ ਪਿਆ ਪੈਸਾ।
ਅਸਲ ਦੇ ਵਿੱਚ ਇਹ ਪਤਾ ਕਿ ਜਿਹੜਾ ਇਹ ਟੈਂਕੀਆਂ ਹੁੰਦੀਆਂ ਨੇ, ਪਿੰਡਾਂ ਦੇ ਵਿੱਚ ਟੈਂਕੀਆਂ ਲੱਗੀਆਂ ਨੇ, ਸਰਕਾਰ ਵੱਲੋਂ ਲਵਾਈਆਂ ਜਾਂਦੀਆਂ ਹੁੰਦੀਆਂ ਨੇ, ਬੀਡੀਪੀਓ ਲਵਾਉਂਦਾ, ਬੀਡੀਪੀਓ ਪਾਸ ਕਰਦਾ ਹੈ ਇਹਨਾਂ ਨੂੰ, ਠੀਕ ਹੈ, ਜਿਹੜਾ ਏਡੀਸੀ ਏਡੀਸੀ ਡਿਵੈਲਪਮੈਂਟ ਪਾਸ ਕਰਦਾ ਇਹਨਾਂ ਚੀਜ਼ਾਂ ਨੂੰ, ਹਨਾ। ਕਰਨ ਤੋਂ ਬਾਅਦ ਉਹ ਆਪਣੇ ਇੰਜੀਨੀਅਰ ਭੇਜਦੇ ਨੇ, ਆਪਣੇ ਬੋਰ ਲਾਉਣ ਵਾਲੇ ਭੇਜਦੇ ਨੇ, ਉਸ ਕਰਕੇ ਮਤਲਬ ਬੋਰ ਲੱਗਦਾ। ਹੁਣ ਪਿੰਡ ਵਾਲੇ ਮੈਨੂੰ ਕਹਿ ਕੇ ਹਟੇ ਨੇ, ਮਤਲਬ ਵੀ ਅਸੀਂ ਆਪਦਾ ਪੈਸਾ ਲਾਉਣ ਨੂੰ ਤਿਆਰ ਹੈ, ਆਪਦੇ ਪੱਲਿਓਂ ਪੈਸਾ ਲਾਉਣ ਨੂੰ ਅਸੀਂ ਤਿਆਰ ਹੈ ਵੀ, ਪਰ ਸਾਨੂੰ ਫਿਰ ਵੀ ਨਹੀਂ ਪਰਮਿਸ਼ਨ ਦੇ ਰਹੇ ਇਹ। ਹਾਲਾਂਕਿ ਜਿਹੜਾ ਭਾਈ ਜ਼ਮੀਂਦਾਰ ਭਾਈ ਦਾ ਇਹ ਤਬਕਾ ਹੈ, ਜ਼ਮੀਂਦਾਰ ਤਬਕਾ, ਮੈਂ ਇਹਨਾਂ ਦੇ ਕੋਲ ਆਈ ਸੀਗੀ, ਇਹ ਕਹਿੰਦੇ ਅਸੀਂ ਪਰੇਸ਼ਾਨ ਆਪਦੇ ਲਈ ਨਹੀਂ ਹੈਗੇ, ਸਾਡੇ ਕੋਲ ਪਾਣੀ ਹੈਗਾ, ਸਾਡਾ ਜਿਹੜਾ ਐਸੀ ਭਾਈਚਾਰਾ ਉਹ ਭੁੱਖਾ ਮਰ ਰਿਹਾ, ਉਹਨਾਂ ਦੇ ਡੰਗਰ ਬੱਛਾ ਭੁੱਖਾ ਮਰ ਰਿਹਾ। ਪਰ ਜਿਹੜਾ ਐਮ ਐਲ ਏ ਆ ਇੱਥੇ, ਜਿਹੜਾ ਇਹਨਾਂ ਦਾ ਐਮ ਐਲ ਏ ਆ, ਉਹ ਵੀ ਰਿਜ਼ਰਵ ਕੋਟੇ ਦੇ ਵਿੱਚੋਂ ਆ। ਜਿਹੜਾ ਇੱਕ ਰਿਜ਼ਰਵ ਕੋਟੇ ਦੇ ਵਿੱਚੋਂ ਐਮ ਐਲ ਏ ਆ, ਉਹੀ ਆਪਦੇ ਬੰਦਿਆਂ ਦੀ ਬਾਂਹ ਨਹੀਂ ਫੜ ਰਿਹਾ। ਜਦੋਂ ਵੋਟਾਂ ਦੀ ਵਾਰੀ ਆਉਂਦੀ ਹੈ, ਫਿਰ ਐਸਸੀ ਦੇ ਜਰਨਲ ਹੋ ਜਾਂਦੇ ਨੇ, ਫਿਰ ਇਹ ਕਹਿੰਦੇ ਨੇ ਤੁਸੀਂ ਸਾਡੇ ਸਾਨੂੰ ਵੋਟਾਂ ਪਾਓ। ਫਿਰ ਵੋਟਾਂ ਪਾਉਣਗੇ ਕਿਵੇਂ ਜਦੋਂ ਇਹਨਾਂ ਨੂੰ ਇਹਨਾਂ ਦਾ ਇਹਨਾਂ ਨੂੰ ਪਾਣੀ ਪੀਣ ਨੂੰ ਤੱਕ ਨਹੀਂ। ਲੋਕ ਛਬੀਲਾ ਲਾਉਂਦੇ ਨੇ, ਛਬੀਲਾ ਲਾਉਂਦੇ ਨੂੰ ਪੱਤਰਕਾਰ ਸਾਹਿਬ ਦੋ ਡੇਢ ਮਹੀਨਾ ਹੋ ਗਿਆ ਲੋਕਾਂ ਨੂੰ ਛਬੀਲਾ ਲਾਉਂਦਿਆਂ ਨੂੰ, ਠੀਕ ਹੈ। ਇਹਨਾਂ ਨੇ ਪੀਣ ਵਾਲਾ ਪਾਣੀ ਵੀ ਖੋਹ ਲਿਆ, ਮੁੜ ਕੇ ਇਹਨਾਂ ਦਾ ਪੈਸਾ ਹੀ ਸਰਕਾਰ ਕੋਲ ਪਿਆ, ਉਹ ਵੀ ਨਹੀਂ ਦੇ ਰਹੀ ਸਰਕਾਰ।
ਠੀਕ ਆ, ਡੇਢ ਸਾਲ ਤੋਂ ਇਹ ਜਿਹੜੇ ਪਿੰਡ ਵਾਸੀ ਨੇ ਪਾਣੀ ਦੀ ਵੱਡੀ ਚੁਣੌਤੀ ਦੇ ਨਾਲ ਜੂਝਦੇ ਪਏ ਨੇ, ਤੇ ਪਰ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਪੂਰੇ ਪਿੰਡ ਨੂੰ, ਪੂਰੇ ਇਲਾਕੇ ਨੂੰ ਇਸ ਤਰੀਕੇ ਦੇ ਨਾਲ ਬਦਨਾਮ ਕਰਕੇ ਰੱਖ ਦਿੱਤਾ ਜਾਣਾ, ਇਹਦੇ ਵਿੱਚ ਫਿਰ ਜ਼ਿੰਮੇਦਾਰ ਕਿਹਨੂੰ ਮੰਨਿਆ ਜਾਵੇ?
ਦੇਖੋ, ਦਸ ਦਿਨ ਹੋ ਗਏ, ਗਿਆਰਾਂ ਦਿਨ, ਠੀਕ ਹੈ, ਮੈਨੂੰ ਇਹ ਪੋਸਟ ਬਾਰ-ਬਾਰ ਦੇਖਦੀ ਨੂੰ, ਪਰ ਮੈਂ ਹਰ ਇੱਕ ਪੋਸਟ ਦੇ ਥੱਲੇ ਇਹ ਲਿਖਦੀ ਹਾਂ ਵੀ ਕਹਿੰਦੇ ਫਤਿਹਗੜ੍ਹ ਦੇ ਇੱਕ ਪਿੰਡ ਦੇ ਵਿੱਚੋਂ ਪਾਣੀ ਖਤਮ ਹੋ ਗਿਆ। ਮੈਂ ਕਿਹਾ ਵੀ ਕਿਹੜਾ ਪਿੰਡ ਆ? ਠੀਕ ਹੈ, ਚੁੰਨੀ ਦੇ ਲਾਗੇ। ਮੈਂ ਕਿਹਾ ਪਿੰਡ ਦਾ ਪਤਾ ਦੱਸੋ, ਉਹ ਕਹਿੰਦੇ ਪੱਤੋ। ਜਦੋਂ ਪੱਤੋ ਦਾ ਨਾਮ ਆਇਆ, ਮੈਂ ਸਵੇਰੇ ਪੋਸਟ ਪਾਈ ਵੀ ਦੱਸਿਆ ਜਾਵੇ, ਕੋਈ ਮਤਲਬ ਵੀਰ ਭਾਈ ਮੈਨੂੰ ਆਪਦਾ ਨੰਬਰ ਦੇਵੇ ਜਿਹੜਾ ਮੈਂ ਸੰਪਰਕ ਕਰ ਸਕਾਂ, ਕਿਉਂਕਿ ਜ਼ਿਲ੍ਹਾ ਫਤਿਹਗੜ੍ਹ ਦੀ ਗੱਲ ਆਉਂਦੀ ਹੈ। ਜੇ ਜ਼ਿਲ੍ਹੇ ਫਤਿਹਗੜ੍ਹ ਦੀ ਗੱਲ ਆਉਂਦੀ ਹੈ ਤਾਂ ਮੈਂ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹਾਂ, ਜ਼ਰੂਰੀ ਹੈ ਮੇਰਾ ਵੀ ਮੈਂ ਸਾ ਮਤਲਬ ਆਪਦੇ ਸਾਰੇ ਜ਼ਿਲ੍ਹੇ ਦੀ ਰਿਪੋਰਟ ਰੱਖਾਂ। ਠੀਕ ਹੈ, ਜਦੋਂ ਰਿਪੋਰਟ ਅਸੀਂ ਇੱਥੇ ਆ ਕੇ ਜ਼ਮੀਨੀ ਪੱਧਰ ਤੇ ਪਤਾ ਕਰਦੇ ਆ ਤਾਂ ਪਤਾ ਇਹ ਲੱਗਦਾ ਵੀ ਇਹ ਸਰਕਾਰ ਦੇ ਸਤਾਏ ਹੋਏ ਲੋਕ ਨੇ, ਇਹ ਧਰਤੀ ਦੇ ਸਤਾਏ ਹੋਏ ਲੋਕ ਨਹੀਂ ਹੈਗੇ, ਪਾਣੀ ਦੇ ਸਤਾਏ ਹੋਏ ਲੋਕ ਨਹੀਂ ਹੈਗੇ, ਇਹ ਸਰਕਾਰ ਦੇ ਸਤਾਏ ਹੋਏ ਲੋਕ ਨੇ।
ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਮੈਂਟ ਕੀਤੇ ਜਾ ਰਹੇ ਕਿ ਪਿੰਡ ਵਾਲੇ ਜਾਂ ਜਿਹੜੇ ਕਿਸਾਨ ਨੇ ਉਹ ਝੋਨਾ ਜ਼ਿਆਦਾ ਲਾਉਂਦੇ ਆ ਤੇ ਇਸੇ ਕਾਰਨਾਂ ਦੇ ਕਰਕੇ ਪਾਣੀ ਤੇ ਇੱਕ ਦਿਨ ਖਤਮ ਹੋਣਾ ਹੀ ਆ।
ਇੱਕ ਵਿਗਿਆਨੀ ਨੇ ਇੱਕ ਵੱਡੀ ਮਤਲਬ ਕਾਨਫਰੰਸ ਦੇ ਵਿੱਚ ਇਹ ਉਹ ਕੀਤਾ, ਖੁਲਾਸਾ ਕੀਤਾ, ਕਹਿੰਦਾ ਜਿੰਨਾ ਪੰਜ ਫੈਕਟਰੀਆਂ ਇੱਕ ਦਿਨ ਦੇ ਵਿੱਚ ਪਾਣੀ ਖਤਮ ਕਰਦੀਆਂ ਨੇ, ਸਾਰੀ ਦੁਨੀਆ ਸਾਲ ਦੇ ਵਿੱਚ ਓਨਾ ਪਾਣੀ ਪੀਂਦੀ ਆ। ਕਿਸਾਨ ਜ਼ਿੰਮੇਵਾਰ ਨਹੀਂ ਹੈਗਾ, ਫੈਕਟਰੀਆਂ ਜ਼ਿੰਮੇਵਾਰ ਨੇ ਪਾਣੀ ਦੇ ਹੇਠਲਾ, ਧਰਤੀ ਦਾ ਹੇਠਲਾ ਪਾਣੀ ਮੁਕਾਉਣ ਦੀਆਂ। ਕਿਤੇ ਨਾ ਕਿਤੇ ਜੇ ਆਪਾਂ ਸੋਚਦੇ ਹਾਂ ਸਰਕਾਰ ਦੇ ਆਪਾਂ ਸਿਰ ਵੀ ਭਾਂਡਾ ਭੰਨਦੇ ਹਾਂ ਤਾਂ ਉਹ ਵੀ ਕਿਤੇ ਨਾ ਕਿਤੇ ਸਹੀ ਜਾਂਦਾ। ਇਹ ਅੱਜ ਵਾਲੀ ਸਰਕਾਰ ਨਹੀਂ, ਪਿਛਲੇ ਸਰਕਾਰਾਂ ਦੀ ਵੀ ਗੱਲ ਹੈ। ਪਿਛਲੇ ਸਰਕਾਰ ਦੇ ਇਸ ਕਰਕੇ ਗੱਲ ਹੈ, ਇਹਨਾਂ ਨੇ ਮਤਲਬ ਜਿਹੜੀਆਂ ਸਾਡੇ ਸੂਏ ਕੱਸੀਆਂ ਨਹਿਰਾਂ ਸਾਡੀਆਂ ਵਗਦੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਹੌਲੀ ਹੌਲੀ ਇਹਨਾਂ ਨੇ ਪਾਣੀ ਘਟਾਉਣਾ ਸ਼ੁਰੂ ਕਰ ਦਿੱਤਾ। ਜਿਹੜਾ ਅੱਜ ਪੰਜਾਬ ਨੂੰ ਪਾਣੀ ਮਿਲ ਰਿਹਾ ਸੂਏ ਕੱਸੀਆਂ ਦੇ ਵਿੱਚੋਂ ਸਿਰਫ ਇੱਕੀ ਪਰਸੈਂਟ ਮਿਲ ਰਿਹਾ, ਹਾਲਾਂਕਿ ਮਿਲਣਾ ਚਾਹੀਦਾ ਸਾਨੂੰ ਸੌ ਪਰਸੈਂਟ। ਸੌ ਪਰਸੈਂਟ ਨਾ ਮਿਲ ਕੇ ਸਾਨੂੰ ਇੱਕੀ, ਇਹਨਾਂ ਨੂੰ ਤਾਂ ਉਹ ਵੀ ਨਹੀਂ ਮਿਲਦਾ, ਇਹਨਾਂ ਦੇ ਸੂਏ ਵੀ ਸੁੱਕੇ ਪਏ ਨੇ। ਠੀਕ ਹੈ ਨਾ, ਇਹ ਸਾਰਾ ਕੁਝ ਸਰਕਾਰ ਦੋਸ਼ੀ ਹੈ ਇਸ ਚੀਜ਼ ਦੇ ਵਿੱਚ। ਕੋਈ ਮਤਲਬ ਪਾਣੀ ਦੀ ਕੋਈ ਇੱਥੇ ਕਿੱਲਤ ਨਹੀਂ ਹੈਗੀ, ਜ਼ਮੀਨੀ ਪਾਣੀ ਦੀ ਕੋਈ ਕਿੱਲਤ ਨਹੀਂ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ, ਖਾਸ ਕਰ ਪੱਤੋਂ ਜ਼ਿਲ੍ਹੇ ਦੇ ਵਿੱਚ। ਇਹ ਝੂਠੀਆਂ ਖਬਰੀਆਂ ਫੈਲਾਉਣੀਆਂ ਬੰਦ ਕਰੋ। ਇਹ ਚੀਜ਼ ਨਾਲ ਇਹਨਾਂ ਲੋਕਾਂ ਦੇ ਵਿਚਾਰਿਆਂ ਦੇ ਬੜਾ ਅਸਰ ਪੈਣਾ, ਲੋਕਾਂ ਨੇ ਇੱਥੇ ਰਿਸ਼ਤੇ ਕਰਨੇ ਬੰਦ ਕਰ ਦੇਣੇ ਨੇ, ਲੋਕਾਂ ਨੇ ਇੱਥੇ ਜ਼ਮੀਨਾਂ ਦੇ ਰੇਟ ਘੱਟ ਜਾਣੇ ਨੇ। ਮਾੜੇ ਮੋਟੇ ਝੂਠੀਆਂ ਖਬਰਾਂ ਫੈਲਾਉਣ ਵਾਲਿਓ ਹੋਸ਼ ਕਰੋ, ਹੋਸ਼ ਕਰੋ, ਮਾੜੇ ਮੋਟੇ ਜੋ ਸੱਚਾਈ ਆ ਉਹ ਸਾਹਮਣੇ ਲੈ ਕੇ ਆਓ। ਖਾਸ ਕਰ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਮੈਨੂੰ ਕਮੈਂਟ ਕਰਦੇ ਸੀਗੇ, ਮੈਨੂੰ ਬੋਲਦੇ ਸੀ ਅੱਜ ਸਵੇਰੇ ਵੀ ਝੂਠੀ ਖਬਰ ਆ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਆ, ਝੂਠੀ ਖਬਰ ਆ, ਪਰ ਇਹ ਤੁਹਾਡੇ ਸਤਾਏ ਹੋਏ ਲੋਕ ਨੇ, ਸਰਕਾਰ ਦੇ ਸਤਾਏ ਹੋਏ ਲੋਕ ਨੇ। ਆ ਕੇ ਇਹਨਾਂ ਦੀ ਹੈਲਪ ਕਰੋ, ਆ ਕੇ ਇਹਨਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰੋ। ਠੀਕ, ਹੈਪੀ ਨੂੰ, ਖਾਸ ਕਰ ਐਮਐਲਏ ਹੈਪੀ ਨੂੰ ਮੈਂ ਕਹਿ ਰਹੀ ਹਾਂ ਵੀ ਜ਼ਮੀਂਦਾਰ ਤਾਂ ਮਤਲਬ ਇਹ ਕਹਿੰਦੇ ਅਸੀਂ ਡੂੰਘੇ ਬੋਰ ਕੀਤੇ ਹੋਏ ਨੇ, ਜਾਂ ਮਤਲਬ ਮੈਂ ਦੇਖ ਰਹੀ ਹਾਂ ਪਿੰਡਾਂ ਦੇ ਵਿੱਚ ਬੋਰ ਹੋ ਰਹੇ ਨੇ, ਡੂੰਘਾ ਕਰ ਰਹੇ ਨੇ, ਪਰ ਆ ਵਿਚਾਰੇ ਤੇਰੇ ਨਾਲ ਦੇ ਕਿੱਥੇ ਜਾਣ? ਤੇਰਾ ਹੀ ਭਾਈਚਾਰਾ, ਤੂੰ ਆਪਦੇ ਭਾਈਚਾਰੇ ਨੂੰ ਭੁੱਖਾ ਮਾਰ ਰਿਹਾ ਇਸ ਪਿੰਡ ਦੇ ਵਿੱਚ, ਲਾਹਨਤ ਆ ਤੇਰੇ ਤੇ। ਮਾੜੀ ਮੋਟੀ ਸ਼ਰਮ ਕਰ, ਆ ਕੇ ਜ਼ਮੀਨੀ ਪੱਧਰ ਤੇ ਇਹਨਾਂ ਦਾ ਜਿਹੜਾ ਇਹ ਬੋਰ ਆ ਉਹ ਠੀਕ ਕਰਾ, ਇਹਨਾਂ ਨੂੰ ਪਾਣੀ ਮੁਹੱਈਆ ਕਰਵਾ।
ਹਾਂ ਬਿਲਕੁਲ, ਸੋਸ਼ਲ ਮੀਡੀਆ ਦੇ ਉੱਪਰ ਕਈ ਦਿਨ ਤੋਂ ਲਗਾਤਾਰ ਵੱਡੀਆਂ ਚਰਚਾਵਾਂ ਨੇ ਔਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਪਰ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਫੇਸਬੁੱਕ ਵਿਦਵਾਨਾਂ ਵਿਦਵਾਨ ਵੀਰਾਂ ਨੂੰ ਫੇਸਬੁੱਕ ਵਿਦਵਾਨ ਵੀਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਦੋਂ ਵੀ ਕਿਸੇ ਪਿੰਡ ਦੀ ਅਸੀਂ ਕਿਸੇ ਨਾ ਕਿਸੇ ਨੈਗੇਟਿਵ ਚੀਜ਼ ਦੇ ਨਾਲ ਪਿੰਡ ਦੀ ਬਦਨਾਮੀ ਕਰਦੇ ਹਾਂ, ਤਾਂ ਉਹਨਾਂ ਦੇ ਵਿੱਚ ਤਮਾਮ ਵਰਗਾਂ ਦੇ ਲੋਕ ਕਟਹਿਰੇ ਦੇ ਵਿੱਚ ਖੜੇ ਹੋ ਜਾਂਦੇ ਨੇ। ਜੇ ਇਹਨਾਂ ਪਿੰਡ ਵਾਸੀਆਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੋਹ ਨਹੀਂ, ਤੇ ਇਹਨਾਂ ਛੋਟੇ-ਛੋਟੇ ਬੱਚਿਆਂ ਦੇ ਨ- ਨਾ- ਬੱਚਿਆਂ ਦੇ ਵੱਲੇ ਸੋਸ਼ਲ ਮੀਡੀਆ ਦੇ ਵਿਦਵਾਨ ਵੀਰ ਦੇਖ ਲੈਣ, ਤੇ ਦੂਜੇ ਪਾਸੇ ਖਾਸ ਕਰ ਜਿਹੜਾ ਹਲਕਾ ਵਿਧਾਇਕ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੂੰ ਚਾਹੀਦਾ ਕਿ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਇਆ ਜਾਣਾ ਚਾਹੀਦਾ ਹੈ। ਔਰ ਖਾਸ ਕਰ ਜੇ ਪੀਣ ਵਾਲਾ ਪਾਣੀ ਪਿੰਡ ਦੇ ਵਿੱਚੋਂ ਖਤਮ ਹੋਵੇਗਾ ਤੇ ਫਿਰ ਪਿੰਡ ਵਾਸੀਆਂ ਦਾ ਗੁਜ਼ਰਾਨ ਕਿਸ ਤਰੀਕੇ ਦੇ ਨਾਲ ਚੱਲ ਸਕਦਾ ਹੈ? ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।